ਅੰਮ੍ਰਿਤਸਰ ਪਿਛਲੇ ਦਿਨੀ ਹੀ ਐਨਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਪਾਕਿਸਤਾਨ ਤੋਂ ਹਥਿਆਰ ਮੰਗਵਾ ਕੇ ਅੱਗੇ ਸਪਲਾਈ ਕਰਨ ਦਾ ਕੰਮ ਕਰਦੇ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਹਨ, ਜਿਨ੍ਹਾਂ ਨੂੰ ਪੁਲਿਸ ਨੇ ਹਥਿਆਰਾਂ ਸਣੇ ਕਾਬੂ ਕੀਤਾ ਹੈ। ਅੱਜ ਐਨਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਦੇ ਵੱਲੋਂ ਅੱਜ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਨੌਜਵਾਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਨੌਜਵਾਨ ਦੇ ਨਾਲ ਗੱਲਬਾਤ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ। ਆਖਿਰਕਾਰ ਇਹ ਨੌਜਵਾਨ ਹਥਿਆਰ ਮੰਗਵਾ ਕੇ ਕਿੱਥੇ ਸਪਲਾਈ ਕਰਨ ਦਾ ਕੰਮ ਕਰਦੇ ਸੀ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੁਲਿਸ ਦੇ ਵੱਲੋਂ ਖੁਲਾਸੇ ਕੀਤੇ ਜਾਣਗੇ। ਆਓ ਦੇਖਦੇ ਹਾਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ, KRT News Network.
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ ਸਾਰੀ ਇਨਵੈਸਟੀਗੇਸ਼ਨ।
ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਕੀ ਹੈ ਸਾਰਾ ਕੁਝ।
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ?
ਤਿੰਨ ਦਿਨ
ਪਏ ਨੇ ਜੀ? ਸਰ, ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ ਜੀ?
ਦੇਖਦੇ ਹਾਂ ਅਸੀਂ, ਸਾਰਾ ਦੇਖਾਂਗੇ ਜੀ।